ਦਸ ਦਿਨ ਲਾਈਟ ਬੰਦ ਰਹਿਣ ਜਾ ਰਹੀ ਹੈ ਜੀ ਆਪਣੇ ਇਲਾਕੇ ਦੇ ਵਿੱਚ। ਜੀ ਹਾਂ, ਸੱਚ ਸੁਣ ਰਹੇ ਹੋ, ਦਸ ਦਿਨ ਲਾਈਟ ਬੰਦ ਰਹੇਗੀ, ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ। ਸਾਰੀ ਜਾਣਕਾਰੀ ਦਿੰਦੇ ਆ, ਵੀਡੀਓ ਸ਼ੇਅਰ ਕਰ ਦਿਓ, ਸੇਵ ਕਰ ਲਓ। ਚੀਆਂ ਤੋਂ ਸਾਡੇ ਪੱਤਰਕਾਰ ਜੋ ਗਏ ਨੇ ਜਾਣਕਾਰੀ ਹਾਸਲ ਕਰਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੀਆਂ ਤੋਂ ਸਾਡੇ ਪੱਤਰਕਾਰ ਕਰਮਜੀਤ ਜੀ ਜਾਣਕਾਰੀ ਲੈਣ ਗਏ ਸੀਗੇ, ਉਹ ਸਾਡੇ ਨਾਲ ਲਾਈਨ ਤੇ ਜੁੜ ਚੁੱਕੇ ਨੇ। ਜੀ ਕਰਮਜੀਤ ਜੀ, ਇਹ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ? ਕੀ ਇਹ ਗੱਲ ਸੱਚ ਹੈ ਕਿ ਦਸ ਦਿਨ ਲਈ ਜਿਹੜੇ ਕੱਟ ਲੱਗਣਗੇ ਪੰਦਰਾਂ ਤਰੀਕ ਤੋਂ ਲੈ ਕੇ ਦੋ ਤਰੀਕ ਤੱਕ, ਵਿੱਚੋਂ ਇੱਕ ਇੱਕ ਦਿਨ ਛੱਡ ਕੇ?
ਹਾਂਜੀ ਹਾਂਜੀ, ਇਹ ਬਿਲਕੁਲ ਸੱਚ ਹੈ ਗੱਲ ਜੀ ਵੀ ਇੱਕ ਦਿਨ ਛੱਡ ਕੇ ਇੱਕ ਦਿਨ ਜਿਹੜੇ ਕੱਟ ਉਹ ਲੱਗਣ ਜਾ ਰਹੇ ਆ। ਤੇ
ਇਹ ਕਿਹੜੀ ਕਿਹੜੇ ਏਰੀਏ ਦੀ ਜਿਹੜੀ ਲਾਈਟ ਜਾ ਰਹੀ ਆ? ਸੁਣਨ ਦੇ ਵਿੱਚ ਆਇਆ ਕਿ ਜਿਹੜੇ ਬਟਾਰੀ ਆ ਸਬ ਬਿਜਲੀ ਦਾ ਸਟੇਸ਼ਨ ਜਾਂ ਬਿਆਸ ਆ ਜਾਂ ਬਟਾਲਾ ਵਾ ਜਾਂ ਬੁੱਟਰ ਆ, ਇਹ ਤੋਂ ਲਾਗੇ ਲਾਗੇ ਪਿੰਡਾਂ ਦੀ ਲਾਈਟ ਸਾਰਿਆਂ ਦੀ ਬੰਦ ਰਹੇਗੀ ਜਾਂ ਕਿਹਨਾਂ ਕਿਹਨਾਂ ਦੀ ਲਾਈਟ ਬੰਦ ਰਹੇਗੀ?
ਜੀ, ਲਾਈਟ ਤੇ ਰਾਣਾ ਸ਼ੂਗਰ ਮਿਲ ਦੀ ਬੰਦ ਰਹੂਗੀ ਛਿਆਹਠ ਕੇ ਵੀ।
ਜੀ।
ਤੇ ਇਹ ਬ- ਬਟਾਰੀ, ਬਿਆਸ, ਸਠਿਆਲਾ, ਬਤਾਲਾ, ਇਹਦੇ ਛਿਆਹਠ ਕੇਵੀ, ਹਾਂਜੀ, ਛਿਆਹਠ ਕੇਵੀ ਦੇ ਜਿਹੜੇ ਜਿੰਨੇ ਵੀ ਪਿੰਡ ਪੈਂਦੇ ਹੋਣਗੇ, ਇਹ ਸਾਰੇ ਜਿਹੜੀ ਬਿਜਲੀ ਇਹਨਾਂ ਦੀ ਬੰਦ ਰਹੂਗੀ ਛਿਆਹਠ ਕੇਵੀ ਤੋਂ ਚੱਲਣ ਵਾਲੀ।
ਬਾਬਾ ਬਕਾਲਾ। ਜੀ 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 ਛਿਆਹਠ ਕੇਵੀ ਤੋਂ ਜਿਨ੍ਹਾਂ ਦੀ ਵੀ ਲਾਈਟ ਚੱਲਦੀ ਏ, ਉਹ ਮਤਲਬ ਹੁਣ ਵੱਡੇ ਕੱਟ ਜਿਹੜੇ ਸਹਿਣ ਨੂੰ ਤਿਆਰ ਰਹਿਣ।
ਜੀ ਜੀ, ਵੱਡੇ ਕੱਟ ਜਾਣੀ ਕਿ ਨੌ
ਜੀ ਕਰਮਜੀਤ ਜੀ। ਜੀ ਜੀ।
ਨੌ ਤੋਂ ਛੇ, ਸ਼ਾਮ ਦੇ ਛੇ ਵਜੇ ਤੱਕ ਜਿਹੜੇ ਆ ਬਿਜਲੀ ਬੰਦ ਰਹੇਗੀ।
ਇੱਕ ਵੱਡੇ ਕੱਟ ਜਿਹੜੇ ਲਾਉਣ ਜਾ ਰਿਹਾ ਵਿਭਾਗ, ਇਹਦੇ ਪਿੱਛੇ ਕੀ ਕਾਰਨ ਕੀ ਦੱਸਿਆ ਜਾ ਰਿਹਾ? ਤੁਹਾਡੀ ਗੱਲ ਹੋਈ ਹੈ?
ਇਹ ਮੇਰੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ, ਉਹਨਾਂ ਦਾ ਕਹਿਣਾ ਵੀ ਡਬਲ ਸਰਕਟ ਕਰਨ ਲਈ ਦੋ ਸੌ ਵੀਹ ਕੇਵੀ ਬਟਾਰੀ ਤੋਂ ਬਿਆਸ ਲਾਈਨ ਨੂੰ।
ਜੀ।
ਜੀ ਜੀ।
ਜੀ ਕੀ ਕਾਰਨ ਲੱਗਦਾ ਹੈ ਕਰਮਜੀਤ? ਲੋਕਾਂ ਦਾ ਵੀ ਸਵਾਲ ਆਉਂਦਾ ਹੈ, ਪਿੱਛੇ ਜੇ ਵੀ ਲਾਈਟ ਦੇ ਕੱਟ ਲੱਗੇ, ਲੋਕਾਂ ਨੇ ਥੱਲੇ ਕਮੈਂਟ ਕੀਤੇ ਆਪਣੇ ਵੀ, ਇਹ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਵੀ ਇਹ ਇਹ ਲਾਈਟ ਦੀ ਜਿਹੜੀ ਮੁਰੰਮਤ ਚੱਲਦੀ ਏ, ਠੀਕ ਹੈ ਜੀ, ਇਹ ਸਰਦੀਆਂ ਦੇ ਵਿੱਚ ਕਿਉਂ ਨਹੀਂ ਕਰ ਲਈ ਜਾਂਦੀ, ਗਰਮੀਆਂ ਦੇ ਵਿੱਚ ਹੀ, ਜਦ ਕਿ ਭਿਆਨਕ ਗਰਮੀ ਪੈਂਦੀ ਏ, ਹਜੇ ਗਰਮੀ ਘੱਟ ਪੈ ਰਹੀ ਹੈ ਇਸ ਵਾਰ, ਠੀਕ ਹੈ ਜੀ, ਹੁਣ ਅਗਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਵਿੱਚ ਕਿਹਾ ਜਾ ਰਿਹਾ ਗਰਮੀ ਵੱਧ ਹੋਊਗੀ, ਮੌਸਮ ਵਿਭਾਗ ਵੀ ਕਹਿ ਰਿਹਾ ਗਰਮੀ ਵੱਧ ਹੋਏਗੀ। ਕੀ ਕਾਰਨ ਕਰਮਜੀਤ ਨਜ਼ਰ ਆਉਂਦਾ ਹੈ ਤੁਹਾਨੂੰ ਕਿ ਜਿਹੜੀ ਲਾਈਟ ਹੈ ਸਰਦੀਆਂ ਦੇ ਵਿੱਚ ਰਿਪੇਅਰ ਕਿਉਂ ਨਹੀਂ ਕਰ ਲਈ ਜਾਂਦੀ?
ਮੇਰੇ ਹਿਸਾਬ ਨਾਲ ਸਰਦੀਆਂ ਦੇ ਵਿੱਚ ਮਤਲਬ ਕਿ ਕੋਈ ਵੀ ਕੋਈ ਜਗ੍ਹਾ ਜਿਹੜੀ ਉਹ ਖਾਲੀ ਨਹੀਂ ਮਿਲਦੀ, ਜਾਂ ਖੇਤਾਂ ਦੀ ਗੱਲ ਕਰੀਏ ਤੇ ਉਹ ਵੀ ਫ੍ਰੀ ਨਹੀਂ ਹੁੰਦੇ। ਇਹਨਾਂ ਦਿਨਾਂ ਦੇ ਵਿੱਚ ਖੇਤ ਵੀ ਜਿਹੜੇ ਉਹ ਵਿਹਲੇ ਦਿਖਾਈ ਦਿੰਦੇ ਨੇ।
ਜੀ।
ਜੀ, ਤੇ ਹੋ ਤੇ ਇੱਕ ਮਤਲਬ ਕਿ ਖੇਤ ਵਿਹਲੇ ਹੋਣ ਕਰਕੇ ਉਹਨਾਂ ਨੂੰ ਮਤਲਬ ਕਿ ਨਾ ਜਗ੍ਹਾ ਫ੍ਰੀ ਹੋਣ ਕਾਰਨ ਇਹਦਾ ਕੰਮ ਜਿਹੜਾ ਕੀ ਕੀਤਾ ਜਾਂਦਾ ਹੈ।
ਜੀ, ਤੁਹਾਡੇ ਹਿਸਾਬ ਨਾਲ ਕਿ ਜਗ੍ਹਾ ਖੇਤ ਸੁੱਕੇ, ਜਗ੍ਹਾ ਪਹਿਲਾਂ ਸਰਦੀਆਂ ਦੇ ਵਿੱਚ ਗਿੱਲੀਆਂ ਹੁੰਦੀਆਂ ਜਗ੍ਹਾ, ਕਣਕ ਵਗੈਰਾ ਲੱਗੇ, ਹਾਂਜੀ, ਤੇ ਇਸ ਕਰਕੇ ਕਿ ਜਿਹੜਾ ਇਸ ਟਾਈਮ ਜਿਹੜਾ ਆਹ ਦਿਨਾਂ ਦੇ ਵਿੱਚ ਹੁੰਦੀ ਹੈ।
ਜੀ ਜੀ। ਗਿੱਲੇ ਝੋਨੇ ਲੱਗੇ ਹੁੰਦੇ ਨੇ। ਜੀ ਜੀ। ਹਾਂਜੀ ਹਾਂਜੀ, ਇਹਨਾਂ ਦਿਨਾਂ ਜਿਹੜਾ ਕੰਮ ਜਿਹੜਾ ਵਾ ਬਿਜਲੀ ਵਿਭਾਗ ਵੱਲੋਂ ਕੀਤਾ ਜਾਂਦਾ, ਜਾਂ ਕੋਈ ਖੰਭੇ ਖੁੰਭੇ ਵਿੰਗੇ ਹੋ ਜਾਂਦੇ ਨੇ, ਉਹ ਵੀ ਇਹਨਾਂ ਦਿਨਾਂ 'ਚ ਹੀ ਸਿੱਧੇ ਮਤਲਬ ਕਿ ਜ਼ਿਆਦਾ ਕੀਤੇ ਜਾਂਦੇ ਨੇ।
ਜੀ ਕਰਮਜੀਤ ਜੀ, ਕਹਿ ਸਕਦੇ ਹਾਂ ਕਿ ਜਿਹੜੇ ਛਿਆਹਠ ਕੇਵੀ ਤੋਂ ਜਿੰਨੇ ਵੀ ਹੁਣ ਫੀਡਰ ਚੱਲਦੇ ਨੇ, ਬਟਾਰੀ ਹੋਇਆ, ਬਿਆਸ ਹੋਇਆ ਤੇ ਸਠਿਆਲਾ ਹੋਇਆ, ਬਤਾਲਾ ਹੋਇਆ, ਬੁੱਟਰ ਸ਼ੂਗਰ ਮਿਲ ਆ, ਇਹ ਲਾਗੇ ਲਾਗੇ ਛਿਆਹਠ ਕੇਵੀ ਵਾਲੇ ਸਾਰੇ ਬੰਦ ਰੱਖੇ ਜਾ ਰਹੇ ਨੇ ਹੁਣ ਦਸ ਦਿਨ।
ਪਾਣੀ ਦੀ ਦਿੱਕਤ। ਜੀ ਜੀ ਜੀ। ਹਾਂਜੀ, ਛਾੜ ਕੇ ਸਾਰੇ ਜਿਹੜੇ ਫੀਡਰ ਬੰਦ ਰਹਿਣਗੇ ਜੀ।
ਜੀ, ਜਾਣਕਾਰੀ ਦੇਣ ਲਈ ਧੰਨਵਾਦ ਕਰਮਜੀਤ ਜੀ।
ਠੀਕ ਹੈ ਜੀ, ਧੰਨਵਾਦ।
ਸੋ ਇਹ ਸਨ ਕਰਮਜੀਤ ਖਿਲਚੀਆਂ ਜੋ ਸਾਨੂੰ ਜਾਣਕਾਰੀ ਦੇ ਰਹੇ ਸਨ। ਤੁਹਾਡਾ ਇਲਾਕਾ ਕਿਹੜਾ ਪੈਂਦਾ ਹੈ, ਆਪਣਾ ਕਮੈਂਟ ਕਰਨਾ। ਜ਼ਰੂਰੀ ਖਬਰਾਂ ਲਈ ਇਲਾਕੇ ਦੀਆਂ ਪੇਜ ਨੂੰ ਫੋਲੋ ਕਰ ਲਓ, ਸ਼ੇਅਰ ਕਰ ਦੇਣਾ ਇਹ ਜਾਣਕਾਰੀ ਤਾਂ ਜੋ ਲੋਕ ਆਪਣੇ ਜ਼ਰੂਰੀ ਕੰਮ ਪਾਣੀ ਵਗੈਰਾ ਸਟੋਰ ਕਰ ਸਕਣ।